ਮਨਵੀਨ ਕੋ ਰਹਾ 7th ਹੀ ਚਾਹ ਤੇਜਵੀਰ ਹੈ ਮੇਰਾ ਕਲਾਸ ਬੇਟਾ ਨਹੀਂ ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ ਮम्मा ਫਟਾਫਟ ਨਾ ਡਰੈਸ ਭੇਜੋ ਪਹਿਲੇ ਤਾਂ ਮਾਈਂਡ ਇਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ ਕਿਸੇ ਵੀ ਪੇਰੈਂਟ ਨੂੰ ਉੱਜਲਾ ਹਰ ਇੱਕ ਦੇ ਮਾਈਂਡ ਚ ਇਹ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ ਇੰਨਾ ਘਬਰਾ ਕੇ ਫੋਨ ਆਇਆ ਫਿਰ ਉਸ ਤੋਂ ਬਾਅਦ ਇਹ ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਬੱਚਿਆਂ ਨੂੰ ਧੂਕ ਚ ਖੜਾਤਾ 1 ਘੰਟਾ ਕੋਈ ਮਹੀਨੇ ਨਹੀਂ ਰਖਦਾ ਇਹਨਾਂ ਲਈ ਕਮਾਲ ਹੋ ਗਈ ਸਾਰ ਇਸ ਤਰ੍ਹਾਂ ਨਹੀਂ ਇਹਨਾਂ ਦੇ ਸਕੂਲ 'ਚ ਆਪਣੀ ਇਨੀ ਪ੍ਰੋਬਲਮਸ ਹੈ ਅਸੀਂ ਤਾਂ ਕੋਈ ਕੁਐਸਚਨ ਰੇਜ਼ ਨਹੀਂ ਕੀਤਾ ਹਮੇਸ਼ਾ ਕੋਆਪਰੇਟ ਕੋਆਪਰੇਸ਼ਨ ਦਿਖਾਈ ਹੈ ਸੱਤ ਬੱਚੇ ਮਰੇ ਇਹਨਾਂ ਨੇ ਐਕਸ਼ਨ ਨਹੀਂ ਦਿੱਤਾ ਵੀ ਤਾਈ ਇਹ ਤਾਂ ਹੀ ਹੁੰਦਾ ਜਿਹੜੇ ਇਹਨਾਂ ਦੇ ਸਕੂਲ ਦੇ ਸਮਾਣਾ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਨਾ ਜਿਹੜੇ ਉਹ ਸੱਤ ਬੱਚੇ ਵਿਚਾਰੇ ਮਰੇ ਐ ਉਹ ਇਸ ਸਕੂਲ ਦੀ ਗਲਤੀ ਨਾਲ ਮਰੇ ਐ ਇਸ ਸਕੂਲ ਤੇ ਐਕਸ਼ਨ ਹੋਇਆ ਨਹੀਂ ਜਿਸ ਕਰਕੇ ਚੁੱਪ ਤਾਈ ਚਾੜਾ ਚੋੜੇ ਹੁੰਦੇ ਐ ਮੈਂ ਆਪਣੀ ਬੇਟੀ ਨੂੰ ਰੋਜ਼ ਸਕੂਲ ਲੈਣ ਆਉਂਦੀ ਸੀਗੀ ਜਿੱਥੇ ਮੈਂ ਖੜਦੀ ਸੀ ਉੱਥੇ ਪ੍ਰਿੰਸੀਪਲ ਮੈਮ ਖੜਦੇ ਸੀ ਉੱਥੋਂ ਹੀ ਉਹ ਬੱਚਿਆਂ ਦੀ ਗੱਡੀ ਜਾਂਦੀ ਸੀ ਉਸ ਟਾਈਮ ਪ੍ਰਿੰਸੀਪਲ ਮੈਡਮ ਨੇ ਗੱਡੀ ਰੋਕ ਕੇ ਕਿਉਂ ਨਹੀਂ ਕਿਹਾ ਵੀ ਦੇਵੀ ਤੁਸੀਂ ਇੰਨੇ ਬੱਚੇ ਕਿਉਂ ਬਿਠਾਏ ਐ ਤੁਸੀਂ ਮੈਨੂੰ ਆਪਣੀ ਗੱਡੀ ਦੇ ਸਾਰੇ ਸੇਫਟੀ ਸਾਰੀ ਚੈੱਕ ਕਰਵਾ ਜਿਹਨੀਆਂ ਵੀ ਗੱਡੀਆਂ ਆਉਂਦੀਆਂ ਸੀਗੀਆਂ ਪ੍ਰਾਈਵੇਟ ਉਹ ਸਾਰੇ ਸਕੂਲ ਦੇ ਅੰਦਰ ਖੜ੍ਹਦੀਆਂ ਸੀ ਕਿਉਂ ਮੈਡਮ ਕੋਲ ਜਵਾਬ ਹੈ ਇਸ ਚੀਜ਼ ਦਾ ਮੇਰਾ ਨਾਮ ਜੀ ਇਸ਼ੂ ਕੀ ਲੈ ਮੇਰੀ ਬੇਟੀ ਕੁਬਿੰਦਰਾ ਇੰਟਰਨੈਸ਼ਨਲ ਸਕੂਲ ਚ ਪੜਦੀ ਹੈ ਜੀ ਅੱਜ ਉਹਦਾ ਪੇਪਰ ਸੀ ਐਗਜ਼ਾਮ ਸੀਗਾ 8:30 ਸ਼ੁਰੂ ਹੋਣਾ ਸੀਗਾ ਪਰ ਨਾ ਦਿਮਾਗ ਦੇ ਬੋਝ ਹੋਣ ਕਰਕੇ ਬੱਚੇ ਦੇਚਾਰਾ 4:30 ਉੱਠ ਕੇ ਪੜ ਰਿਆ ਸੀ ਮੈਂ ਉਹਨੂੰ ਪੜਾ ਰਹੀ ਸੀ ਮੇਰੇ ਦਿਮਾਗ ਚ ਸਲਿੱਪ ਕਰ ਗਿਆ ਵੀ ਅੱਜ ਹਾਊਸ ਡਰੈਸ ਪਾਣੀ ਹੈ ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ ਅਸੀਂ ਉਸ ਨੂੰ ਸਕੂਲ ਯੂਨੀਫਾਰਮ ਰੈਗੂਲਰ ਯੂਨੀਫਾਰਮ ਚੋਂ ਛੱਡ ਕੇ ਗਏ ਆ ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚ ਨੂੰ ਜੇ ਪੇਪਰ 'ਚ ਨਹੀਂ ਬੈਠਣ ਦਵਾਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ ਇਹ ਕਿਹੜੇ ਸੰਵਿਧਾਨ 'ਚ ਇਹ ਕਿਹੜੀ ਬੁੱਕ ਰੂਲ 'ਚ ਇਹ ਕਿਹੜੀ ਸਕੂਲ ਦੀ ਪਾਲਿਸੀ 'ਚ ਕਿੱਥੇ ਲ ਦੇ ਵਿੱਚੇ ਪ੍ਰੋਪਰ ਰੀਬਨ ਸਮੇਤ ਸੌਕਸਿਸ ਵਿੱਚ ਸਕੂਲ ਯੂਨੀਫਾਰਮ ਚ ਆਇਆ ਹੈ ਬਸ ਇੱਕ ਹਾਊਸ ਡਰੈਸ ਨਹੀਂ ਪਾਈ ਉਹਦੇ ਕਰਕੇ ਕਹਿੰਦੇ ਪੇਪਰਸ ਨਹੀਂ ਬੈਠਣ ਦਵਾਗੇ ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ ਹੰਗਾਮਾ ਕੀਤਾ ਤੇ ਹੁਣ ਰੈਸਾ ਲੈ ਕੇ ਬੱਚਾ ਨੂੰ ਪੇਪਰ 'ਚ ਬਿਠਾਤਾ ਔਰ ਜਿਹੜੇ ਬੱਚਾ ਦਾ ਇੱਕ ਘੰਟਾ ਡੇਢ ਘੰਟਾ ਖਰਾਬ ਹੋ ਗਿਆ ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ ਦੱਸੋ ਕਿ ਕਿੱਥੇ ਕਿੱਥੇ ਲਿਖਿਆ ਹੈ ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ ਪੇਰੈਂਟਸ ਨੂੰ ਕੀਤੀ ਅਸੀਂ ਗੱਡੀ ਭਜਾ ਕੇ ਆ ਰਹੇ ਹਾਂ ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਉਹਦਾ ਕੁਝ ਨਹੀਂ ਜਾਣਾ ਸੀਗਾ ਦੱਸੋ ਬੱਚਾ ਨੰਗਾ ਤਾਂ ਨਹੀਂ ਆਇਆ ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ ਫਿਰ ਕੀ ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ ਜਦਕਿ ਇਹਨੇ ਪਿਛਲੇ ਸਾਲ ਮੈਸੇਜ ਕੀਤਾ ਸੀ ਵੀ ਡਿਊਰਿੰਗ ਪੇਪਰਾਂ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ ਹਾਊਸ ਡੈਸਟ ਨਹੀਂ ਪਾ ਕੇ ਆਣੀ ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ ਤੁਸੀਂ ਹਾਊਸ ਡੈਸਟ ਨਹੀਂ ਪਾ ਕੇ ਆਣੀ ਫਿਰ ਕੀ ਹੋ ਗਿਆ ਜੇ ਬੱਚਾ ਪੇਪਰ ਇੱਕ ਇੱਕ ਪੇਰਿਅਡ ਗਲਤ ਹੋ ਸਕਦਾ ਹੈ ਐਗਜ਼ਾਮ ਚੱਲ ਰਹੇ ਬੱਚੇ ਤੇ ਪ੍ਰੈਸ਼ਰ ਹੈ ਪੇਰੈਂਟਸ ਤੇ ਪ੍ਰੈਸ਼ਰ ਹੈ ਜੇ ਥਰਸਡੇ ਦਿਮਾਗ ਚੋਂ ਨਿਕਲ ਗਿਆ ਹਾਊਸ ਡੈਸਟ ਨਹੀਂ ਪਾਈ ਆਇਆ ਤਾਂ ਸਕੂਲ ਯੂਨੀਫਾਰਮ ਚ ਹੈ ਤੁਸੀਂ ਬੱਚੇ ਨੋ ਤੁਸੀਂ ਪੇਪਰ ਨਹੀਂ ਲਿਤਾ ਬੱਚੇ ਦਾ ਕੰਫੀਡੈਂਸ ਲੂਜ਼ ਹੋਏਗਾ ਬੱਚੇ ਬੱਚੇ ਨੂੰ ਕਿੰਨੀ ਮੈਂਟਲੀ ਹਰਾਸਮੈਂਟ ਕੀਤੀ ਹੈ ਅੱਜ ਜੀ ਅਗਲਾ ਸਟੈਪ ਜੀ ਡੀਸੀ ਮੈਡਮ ਕੋਲ ਸ਼ਿਕਾਇਤ ਕਰਾਂ ਜੀ ਉਹ ਦੇਖਣਾ ਹੈ ਕਿ ਕੀ ਕਰਨਾ ਹੈ ਬੱਚਿਆਂ ਨੂੰ ਕਲਾਸ ਤੋਂ ਬਾਹਰ ਕੱਢਦਾ ਦੱਸੋ ਇਸ ਲਈ ਇੱਕ ਯੂਨੀਫਾਰਮ ਪਿੱਛੇ ਜਦਕਿ ਉਹ ਯੂਨੀਫਾਰਮ ਪਾਈ ਹੋਈ ਹੈ ਸਕੂਲ ਦੀ ਅਸੀਂ ਚੱਲ ਇਸ ਸਕੂਲ ਤੋਂ ਬਾਹਰ ਪੇਪਰ ਦੇਖ ਲਈਏ ਬੱਚੇ ਦਾ ਕਿਵੇਂ ਹੁੰਦਾ ਹੈ ਤੇ ਪ੍ਰਿੰਸੀਪਲ ਮੈਡਮ ਨੂੰ ਮਿਲੇ ਆ ਉਹਨਾਂ ਕੋਲ ਜਵਾਬ ਹੀ ਨਹੀਂ ਹੈ ਉਹ ਕੋਈ ਜਵਾਬ ਹੀ ਨਹੀਂ ਦੇ ਰਹੇ ਫੇਸ ਹੀ ਨਹੀਂ ਕਰ ਰਹੇ ਸਾਡਾ ਉਹ ਤਾਂ ਉਹਨਾਂ ਪੇਰੈਂਟਸ ਨਾਲ ਫੇਸ ਕਰ ਰਹੇ ਆ ਜਿਹੜੇ ਨਗੋ ਗੱਬੇ ਪਏ ਡਰੇ ਪਏ ਆ ਜਿਹੜੇ ਸਾਡੇ ਵਰਗੇ ਪੇਰੈਂਟਸ ਉਹਨਾਂ ਨਾਲ ਜਬਾਨ ਲੜਾਉਂਦੇ ਆ ਬੋਲਦੇ ਆ ਉਹਨਾਂ ਅੱਗੇ ਉਹ ਬੋਲਦੇ ਨਹੀਂ ਗੋਪਿੰਦਰ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਗੱਲ ਇਹ ਹੋਈ ਹੈ ਕਿ ਦੇਖੋ ਜੀ ਬੱਚੇ ਨੇ ਜਿਹੜੇ ਰੈਗੂਲਰ ਸਕੂਲ ਦੀ ਜਿਹੜਾ ਪਾ ਕੇ ਆਂਦੇ ਆ ਉਸ ਤਰ੍ਹਾਂ ਪਾ ਕੇ ਆਏ ਘਰਦਿਆਂ ਨੂੰ ਫੋਨ ਆ ਗਿਆ ਕਿ ਸਕੂਲ ਦੀ ਜਿਹੜੇ ਕਲਾਸ ਟੀਚਰ ਦਾ ਫੋਨ ਆਇਆ ਮੇਰੇ ਮਿਸੀ ਨੇ ਸਿੱਧੇ ਚੱਕ ਦੇ ਸਰ ਪੁੱਛਿਆ ਕਿ ਮੇਰੀ ਬੇਟੀ ਠੀਕ ਹੈ ਇਕਦਮ ਜਦੋਂ ਅਸੀਂ ਛੱਡ ਕੇ ਘਰ ਘਰ ਛੱਡ ਕੇ ਅਸੀਂ ਪਹੁੰਚੇ ਆ ਤਾਂ ਇੱਕਦਮ ਉੱਪਰੋਂ ਫੋਨ ਆ ਜਾਏ ਸਕੂਲ ਤੋਂ ਕਲਾਸ ਟੀਚਰ ਦਾ ਸਾਨੂੰ ਤਾਂ ਇਹੀ ਹੋਏਗਾ ਕਿ ਸਾਡਾ ਬੱਚਾ ਠੀਕ ਹੈ ਜਾਂ ਨਹੀਂ ਅਸੀਂ ਭੱਜ-ਭੱਜ ਕੇ ਵਾਪਸ ਆਏ ਸਾਡਾ ਪੂਲ ਤੋਂ ਚੜਨ ਲੱਗਿਆ ਸਾਡੀ ਗੱਡੀ ਪਲਟਣ ਲੱਗੀ ਉਹਦਾ ਜਿਵੇਂ ਆ ਗਿਆ ਕੱਲ ਨੂੰ ਸਾਨੂੰ ਕੁਝ ਹੋ ਜਾਂਦਾ ਕੋਈ ਜਿਹਾ ਸਕੂਲ ਪ੍ਰਸ਼ਾਸਨ ਸਭ ਤੋਂ ਵੱਡੀ ਗੱਲ ਵੀਰ ਜੀ ਦੀ ਗੱਲ ਇਹ ਹੈ ਕਿ ਸਕੂਲ ਜਿਹੜਾ ਹੈਗਾ ਸਿਰਫ ਲੁੱਟਦਾ ਕਰਨ ਹੈ ਐਕਟ ਦੇ ਵਿੱਚ ਲਿਖਿਆ ਗਿਆ ਹੈ ਕਿ ਨਰਸਰੀ ਐਲ ਕੇ ਜੀ ਯੂ ਕੇ ਜੀ ਤੱਕਰ ਕੋਈ ਵੀ ਬੱਚੇ ਨੂੰ ਬੈਗ ਨਹੀਂ ਸਕੂਲ ਬੈਗ ਨਹੀਂ ਅਲਾਉਡ ਹੈਗਾ ਇਹ ਬੱਚਿਆਂ ਦੇ ਸਕੂਲ ਬੈਗ ਪਾ ਕੇ ਭੇਜਦੇ ਆ ਤੁਸੀਂ ਆ ਕੇ ਚੈੱਕ ਕਰਨਾ 15 15 ਕਿਲੋ ਜਿਹੜਾ ਬੱਚੇ ਦਾ ਬੱਚਾ ਜੇ ਥੋੜਾ 40 ਕਿਲੋ ਦਾ ਬੱਚਾ ਹੈਗਾ ਤਾਂ ਉਹਦਾ ਸਿਰਫ ਔਰ ਸਿਰਫ 10% ਹੀ ਸਕੂਲ ਬੈਗ ਦਾ weight ਹੋਣਾ ਚਾਹੀਦਾ ਮਤਲਬ 4 ਕਿਲੋ 15 ਕਿਲੋ ਨਰਸਰੀ ਜੀ ਐਲ ਕੇ ਜੀ ਯੂ ਕੇ ਜੀ ਤੱਕਰ ਕਿਸੇ ਵੀ ਬੱਚੇ ਨੂੰ ਹੋਮਵਰਕ ਨਹੀਂ ਦਿੱਤਾ ਜਾਣਾ ਚਾਹੀਦਾ ਇਹ ਬੱਚਿਆਂ ਨੂੰ ਹੋਮਵਰਕ ਦਿੰਨੇ ਆ ਨਰਸਰੀ ਐਲ ਕੇ ਜੀ ਯੂ ਕੇ ਜੀ ਚੱਕਰ ਪੰਜਾਬੀ ਪੜਾਣੀ ਜਾਈ ਪੜਾਣੀ ਚਾਹੀਦੀ ਹੈ ਇਹ ਉਹ ਵੀ ਨਹੀਂ ਪੜਾਉਂਦੇ ਇਹਦਾ ਮਤਲਬ ਸਕੂਲ ਕਿਸੇ ਪਾਸੇ ਵੀ ਨਹੀਂ ਐਕਟ ਨੂੰ ਮੰਨਦਾ ਹੈਗਾ ਸਭ ਤੋਂ ਵੱਡੀ ਗੱਲ ਉਹਰੇ ਦੇਖੋ ਜੀ ਜੇ ਤੁਹਾਡੇ ਬੱਚੇ ਦੀ 4000 ਫੀਸ ਹੈ ਉਹਨੂੰ 12 ਨਾਲ ਗੁਣਾ ਕਰ ਲਓ ਜੋ ਐਕਟ ਦੇ ਵਿੱਚ ਕਿ ਮੈਂ ਨਹੀਂ ਕਹਿ ਰਿਹਾ ਇਹ ਐਕਟ ਲਈ ਕਹਿੰਦਾ ਹੈ 4000 ਰੁਪਏ ਫੀਸਾਂ ਨੂੰ 12 ਨਾਲ ਗੁਣਾ ਕਰ ਦਿਓ 12 ਮਹੀਨੇ ਇੱਕ ਸਾਲ ਦੇ ਨਾਲ 48000 ਰੁਪਏ ਬਣ ਗਿਆ ਉਹਦਾ 10% ਬੰਦਾ 4890 ਰੁਪਏ ਉਹ ਐਨਓਐਲ ਚਾਰਜਸ ਬੰਦਾ ਇਹ 9780 ਰੁਪਏ ਲੈਣੇ ਆ 68 ਲੱਖ ਰੁਪਏ ਇਹਨਾਂ ਨੇ ਇਸ ਸਾਲ ਦਾ ਇਕੱਠਾ ਕੀਤਾ ਸਿਰਫ ਇਸ ਸਾਲ ਦਾ ਇਹ ਸੋਚੋ ਸਕੂਲ ਕਿੱਕ ਤੋਂ ਚੱਲਦਾ ਆ ਰਿਹਾ ਤਾਂ 20% ਲੈਂਦਾ ਆ ਰਿਹਾ ਕੀ ਇਸ ਸਰਕਾਰ ਨੂੰ ਇਹ ਚੀਜ਼ ਦਿਖਦੀ ਨਹੀਂ ਮੇਰੇ ਵੱਲੋਂ ਟਾਈਮ ਟਾਈਮ ਤੇ ਮੈਂ ਡੀਸੀ ਮੈਡਮ ਨੂੰ ਮੈਂ ਜਿਹੜੇ ਕਿ ਫੀਸ ਰੈਗੂਲੇਟਰੀ ਕਮੇਟੀ ਦੇ ਚੇਅਰਮੈਨ ਹੈ ਉਹਨਾਂ ਨੂੰ ਇਸ ਬਾਬਤ ਮੇਲ ਪਾਈ ਹੈਗੀ ਆ ਉਹਨਾਂ ਦਾ ਰਿਪਲਾਈ ਆਏਗਾ ਕਿ ਅਸੀਂ ਸਕੂਲ ਤੇ ਲੀਗ ਉਨੇ ਦੇਖਣਾ ਹੈਗਾ ਕਿ ਸਕੂਲ ਆਪਣਾ ਕੀ ਜਵਾਬ ਦਿੰਦਾ ਹੈਗਾ ਕੋਈ ਕਿਸੇ ਨਾਲ ਗੱਲ ਹੋਈ ਸਕੂਲ ਪ੍ਰਧਾਨ ਇਹਨਾਂ ਦੇ ਪ੍ਰਿੰਸੀਪਲ ਮੈਡਮ ਐਂਡ ਪਰ ਆਪਣੀ ਗਲਤੀ ਨਹੀਂ ਮੰਨਦੇ ਇਹਨਾਂ ਨੇ ਕਿਹਾ ਗਿਆ ਹੈ ਸਕੂਲ ਐਕਟ ਦੇ ਵਿੱਚ ਕਿਹਾ ਗਿਆ ਕਿ ਇੱਕ ਹਫਤੇ ਦੇ ਵਿੱਚ ਇੱਕ ਦਿਨ ਬੱਚੇ ਨੂੰ ਸਕੂਲ ਤੇ ਵਿੱਚ ਬੈਗ ਲੈ ਕੇ ਨਹੀਂ ਆਣਾ ਪਰੇ ਹਰੇਕ ਵਾਰ ਹਰੇਕ ਵਾਰ ਮੇਰੀ ਅਫੀਸ਼ੀਅਲਟ ਹੋ ਜਾਂਦੀ ਆ ਤਾਂ ਉਹ ਫਿਰ ਤੁਸੀਂ ਦੇਖੋ ਨੋਟਿਸ ਭੇਜਦੇ ਆ ਨੋਟਿਸ ਭੇਲੇ ਲੀਗਲੀ ਨੋਟਿਸ ਕਿ ਜੇ ਤੁਹਾਡੇ ਬੱਚੇ ਦੀ ਫੀਸ ਨਹੀਂ ਆਈ ਹੈਗੇ ਅਸੀਂ ਤੁਹਾਨੂੰ ਲੀਗਲੀ ਨੋਟਿਸ ਭੇਜ ਰਹੇ ਆ 6 ਦਿਨਾਂ ਦੀ ਫੀਸ ਭਰੀ ਜਾਵੇ ਨਹੀਂ ਤੁਹਾਨੂੰ ਸਕੂਲ ਦੇ ਵਿੱਚ ਪੇਪਰ ਦੇ ਵਿੱਚ ਬੈਠਿਆ ਨਹੀਂ ਦਿੱਤਾ ਜਾਏਗਾ ਯਾਰ ਇਹ ਆ ਚੱਕਰ ਦਾ ਸਭ ਤੋਂ ਗੰਦਾ ਇਤਿਹਾਸ ਦੇ ਵਿੱਚ ਸਕੂਲ ਦਾ ਹੈਗਾ ਕਿਸ ਪ੍ਰੋਸਪੈਕਟਰਸ ਦੇ ਵਿੱਚ ਕਿਸ ਐਕਟ ਦੇ ਵਿੱਚ ਲਿਖਿਆ ਗਿਆ ਕਿ ਜੇ ਸਕੂਲ ਦੇ ਵਿੱਚ ਬੱਚੇ ਨੇ ਨਾਈਟ ਸੂਟ ਤਾਂ ਨਹੀਂ ਪਾ ਕੇ ਆਇਆ ਸੀ ਬੱਚਾ ਬੱਚਾ ਸਕੂਲ ਦੀ ਡਰੈਸ ਤੇ ਸੀ ਉਹਨੂੰ ਕਿਉਂ ਰੋਕਿਆ ਗਿਆ ਮੈਂ ਕਿੱਲਾ ਗਲਤ ਹੋ ਸਕਦਾ ਭੈਣ ਜੀ ਗਲਤੀ ਹੋ ਪੇਰੈਂਟਸ ਗੰਦਨੀ ਹੁਸੈਨ ਦਾ ਐਕਸੀਡੈਂਟ ਹੋਇਆ ਉਹ ਪ੍ਰਾਈਵੇਟ ਨੰਬਰ ਪ੍ਰਾਈਵੇਟ ਨੰਬਰ ਸੀਗਾ ਸਕੂਲ ਦੇ ਜਿਹੜੇ ਡਰਾਈਵਰ ਜਿਹੜਾ ਪ੍ਰਾਈਵੇਟ ਟੈਕਸੀਆਂ ਖੜੀਆਂ ਜਿਹੜੀਆਂ ਪ੍ਰਾਈਵੇਟ ਟੈਕਸੀਆਂ ਖੜੀਆਂ ਉਹਨਾਂ ਦੇ ਉਹਰੇ ਅੱਗੇ ਡਰਾਈਵਰ ਅੰਦਰ ਖੜਦੇ ਆ ਜਦ ਕਿ ਉਹਨਾਂ ਨਾਲ ਅਲਾਉਡ ਨਹੀਂ ਹੈਗਾ ਗੇਟ ਪਾਰ ਕਰਨਾ ਉਹ ਅੰਦਰ ਕਿਉਂ ਆਉਂਦੇ ਆ ਕੋਈ ਉਹਨਾਂ ਦੀ ਡਰੈੱਸ ਨਹੀਂ ਪਾਈ ਹੋਈ ਕਿਉਂ ਨਾ ਵੀ ਕੋਈ ਉਹਨਾਂ ਦਾ ਪੋਲੂਸ਼ਨ ਨਹੀਂ ਹੈਗਾ ਕੋਈ ਉਹਨਾਂ ਦੀ ਆਰ ਸੀ ਨਹੀਂ ਹੈਗੀ ਚੈੱਕ ਕਰਾ ਲਓ ਕਿ ਕਾਗਜ਼ਾ ਕਿੱਥੇ ਜਾਣ ਸਰ ਮੇਰਾ ਸੰਦੀਪ ਹੈ ਜੀ ਮੇਰਾ ਬੇਟਾ ਸੈਕੰਡਰੀ ਵਿੱਚ ਪੜ੍ਹਦਾ ਵੀ ਸਕੂਲ ਦੇ ਵਿੱਚ ਪਹਿਲਾ ਤਾਂ ਮੈਂ ਇੱਕ ਪੰਜਾਬ ਸਰਕਾਰ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਇਹ ਦਿਨ ਦੇਖਣ ਵਾਸਤੇ ਸਾਨੂੰ ਰੇ ਅਸੀਂ ਚੁਣਿਆ ਤੁਹਾਨੂੰ ਵੀ ਹਰ ਵਕਤ ਕਦੇ ਸੜਕਾਂ ਦੇ ਉੱਤੇ ਐਕਸੀਡੈਂਟ ਦੇਖ ਰਹੇ ਹਾਂ ਲੁਟਾ ਖੁਆ ਦੇਖ ਰਹੇ ਹਾਂ ਇੱਧਰ ਸਕੂਲ 'ਚ ਸਾਡੀਆਂ ਲੁਟਾ ਖੁਆ ਹੋ ਰਹੀਆਂ ਬਸ ਚੁੱਪ ਕਰਕੇ ਬੈਠੇ ਰਹੋ ਬਸ ਲੋਕਾਂ ਨਾਲ ਜਿਵੇਂ ਹੋ ਰਿਹਾ ਚੱਲੀ ਜਾਂਦਾ ਪਟਿਆਲੇ ਦਾ ਇੱਕ ਵਾਰ ਆ ਕੇ ਹਾਲ ਤਾਂ ਦੇਖੋ ਆ ਸਕੂਲ ਤੋਂ ਜਦੋਂ ਛੁੱਟੀ ਹੁੰਦੀ ਐ ਇੰਨੇ ਇੰਨੇ 8 8 10 10 ਸਾਢੇ 12 ਸੜਕਾਂ ਦੇ ਘੁੰਮਦੇ ਐ ਅੱਜ ਦੀ ਗੱਲ ਇਹ ਹੈ ਜੀ ਇਹਨਾਂ ਨੇ ਇਹ ਤਾਂ ਰੋਜ਼ ਹੀ ਪਰੇਸ਼ਾਨ ਕਰਦੇ ਬੱਚੇ ਦਾ ਪੇਪਰ ਸੀਗਾ ਅੱਜ ਇਹ ਕਹਿੰਦੇ ਵੀ ਯੂਨੀਫਾਰਮ ਇਹਨੇ ਦੂਸਰੀ ਨਹੀਂ ਪਾਈ ਵੀ ਇਸ ਕਰਕੇ ਇਹਨੂੰ ਸਕੂਲ ਤੋਂ ਬਾਹਰ ਬਿਠਾਤਾ ਵੀ ਆ ਕੇ ਲੈ ਜਾਓ ਆਪਣੇ ਬੱਚੇ ਨੂੰ ਘਰ ਵੀ ਅਸੀਂ ਕੰਮ ਤੇ ਗਏ ਆ ਕਿਤੇ ਜਾਣਾ ਬੰਦਾ ਕਮਾਈ ਦਾ ਤਾਂ ਸਾਧਨ ਸਾਡਾ ਇਹੀ ਹੈ ਵੀ ਅਸੀਂ ਕਮਾਵਾਂਗੇ ਤਾਂ ਸਕੂਲਾਂ ਨੂੰ ਖਰਚੇ ਦੇਵਾਂਗੇ ਪਹਿਲਾਂ ਕਰਕੇ ਰੱਖਿਆ ਸਾਨੂੰ ਸਾਰੇ ਜਿੰਨੇ ਪੇਡਸ ਸਭ ਵੇਲੇ ਬਿਠਾ ਰੱਖਿਆ ਵੀ ਬੇਵਕੂਫ ਐ ਇਹ ਸਾਰੇ ਇਹ ਪੜੇ ਲਿਖੇ ਬੰਦੇ ਸਾਰੇ ਬੇਵਕੂਫ ਐ ਇਹ ਆਪ ਇਹ ਸਹੀ ਐ ਅਸੀਂ ਗਲਤ ਆ ਸਾਰੇ 20 ਰੁਪਏ ਵਾਲੇ ਆਈ ਕਾਰਡ ਇਹ 3-300 ਰੁਪਏ ਦੇ ਲਗਾਣੇ ਆ ੱੱਕੇ ਨਾਲ ਦੇਣੇ ਪੇਰੈਂਟਸ ਵੀ ਬਾਨ ਬੱਚੇ ਵੀ ਬਾਨ 20 ਰੁਪਏ ਦਾ ਆਈ ਕਾਰਡ ਮੈਂ ਬਣਾਉਣ ਨੂੰ ਤਿਆਰ ਆ ਸਾਰੇ ਸਕੂਲਾਂ ਦਾ ਜਿੰਨੇ ਵੀ ਸਕੂਲ ਆ ਪੇਰੈਂਟਸ ਇਹ 3-300 ਰੁਪਏ ਦੇ ਲਗਾਣੇ ਆ 50 ਰੁਪਏ ਦਾ ਪੀਜ਼ਾ ਬਾਲਟੀ ਇਹ 100-100 ਰੁਪਏ ਦਾ ਵੇਚਦੇ ਆ 10-10 100 ਰੁਪਏ ਦੇ ਇਹ ਐਨੂਅਲ ਫੰਕਸ਼ਨ ਕਰਕੇ ਚਾਹ ਮੱਠੀ ਖਿਲਾ ਕੇ ਘਰ ਨੂੰ ਤੋਰ ਦਿੰਨੇ ਆ ਬੱਚੇ ਨੂੰ ਕਿਹਾ ਸੀ ਕਸਾਈ ਆ ਯਾਰ ਕਮਾਲ ਹੈ ਮਿਹਨਤ ਮਜ਼ਦੂਰੀ ਦੇ ਪੈਸੇ ਆ ਪੰਜਾਬ ਸਰਕਾਰ ਕੰਨ ਖੋਲ ਕੇ ਸੁਣ ਲੋ 2027 ਦੇ ਵਿੱਚ ਤੁਹਾਡਾ ਪੱਤਾ ਸਾਫ਼ ਹੈ ਜੇ ਤੁਸੀਂ ਇਹਨਾਂ ਤੇ ਐਕਸ਼ਨ ਨਾ ਲਿੱਤਾ ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ ਹਰੇਕ ਸਕੂਲ ਤੇ ਐਕਸ਼ਨ ਲਓ ਕੱਲਾ ਬੀਫਸ ਨਹੀਂ ਜਿੱਥੇ ਜਿੱਥੇ ਨਜਾਇਜ਼ ਹੋ ਦੀਏ ਸਾਰੇ ਪਾਸੇ ਖੜੋ ਉਹਨਾਂ ਨਾਲ ਹਰ ਪੇਰੈਂਟਸ ਨਾਲ ਖੜੋ ਅਸੀਂ ਵੀ ਤੁਹਾਡੇ ਨਾਲ ਖੜਾ ਹੋਗੇ ਹਾਂਜੀ ਮੇਰਾ ਨਾਮ ਰਾਜਵੀਰ ਕੋਲ ਵਰਮਾ ਕੋ ਫਾਊਂਡਰ ਹਾਂ ਕਾ ਫੈਡਰੇਸ਼ਨ ਮੇਰੀ ਬੇਟੀ ਇਸ ਸਕੂਲ ਦੇ ਵਿੱਚ ਪੜ੍ਹਦੀ ਆ ਪਹਿਲਾਂ ਸਾਡੇ ਦੋ ਬੱਚੇ ਪੜ੍ਹਦੇ ਸੀਗੇ ਅੱਜ ਬੱਚੇ ਦਾ ਇਗਜ਼ਾਮ ਸੀਗਾ ਅਸੀਂ ਆਪਣੀਆਂ ਸਾਰੀਆਂ ਮੀਟਿੰਗਸ ਕੈਨਸਲ ਕੀਤੀਆਂ ਹੋਈਆਂ ਨੇ ਪੇਰੈਂਟਸ ਨੇ ਆਪਣੇ ਸਾਰੇ ਜੋ ਪ੍ਰੋਗਰਾਮ ਹੈਗੇ ਨੇ ਅਸੀਂ ਫੇਰ ਵੀ ਆਪਣੇ ਬੱਚਿਆਂ ਦੇ ਲੈ ਕੇ ਬੱਚੇ ਆਪਣੇ ਇਗਜ਼ਾਮਸ ਦੇ ਵਿੱਚ ਬੈਠਣ ਬਟ ਇਹਨਾਂ ਨੇ ਸਾਡੇ ਬੱਚੇ ਨੇ ਜਿਹੜੇ ਉਹਨਾਂ ਦੀਆਂ ਜੋ ਯੂਨੀਫਾਰਮਸ ਨੇ ਯੂਨੀਫਾਰਮਸ ਪਾਈ ਹੋਈਆਂ ਨੇ ਬਟ ਰੈਗੂਲਰ ਯੂਨੀਫਾਰਮਸ ਪਾਈ ਹੋਈਆਂ ਨੇ ਸਾਰੇ ਪੇਰੈਂਟਸ ਦੇ ਬੱਚਿਆਂ ਨੇ ਬਟ ਬੱਚੇ ਦੇ ਕੇ ਵੀ ਮਾਈਂਡ 'ਚ ਨਹੀਂ ਰਹਿੰਦਾ ਉਹਨਾਂ ਨੇ ਜੋ ਇਹਨਾਂ ਦਾ ਟਰੈਕਸੂਟ ਵਾਲੀ ਯੂਨੀਫਾਰਮ ਆ ਉਹ ਨਹੀਂ ਪਾਈ ਹੋਈ ਸੀਗੀ ਅੱਜ ਦੇ ਦਿਨ ਦੀ ਟਰੈਕਸੂਟ ਵਾਲੀ ਯੂਨੀਫਾਰਮ ਹੋਣੀ ਤਾਂ ਸਿਰਫ ਇਹ ਗੱਲ ਦੇ ਪਿੱਛੇ ਹਾਲਾਂਕਿ ਬੱਚੇ ਯੂਨੀਫਾਰਮ 'ਚ ਨਹੀਂ ਰੈਗੂਲਰ ਯੂਨੀਫਾਰਮ 'ਚ ਨਹੀਂ ਇਹ ਗੱਲ ਦੇ ਪਿੱਛੇ ਸਾਡੇ ਬੱਚਿਆਂ ਨੂੰ ਐਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ ਜਿਹਦੇ ਕਾਰਨ ਸਾਰੇ ਪੇਰੈਂਟਸ ਦੇਖੋ ਹੁਣੇ ਛੱਡ ਕੇ ਆਪੋ ਟਾਈਮ ਜਦੋਂ ਸਕੂਲ ਤੋਂ ਫੋਨ ਆ ਰਹੇ ਨੇ ਅਸੀਂ ਵਾਪਸ ਆ ਰਹੇ ਹੜਬੜਾ ਕੇ ਆ ਰਹੇ ਆ ਜਦੋਂ ਵੀ ਫੋਨ ਆਂਦਾ ਹੜਬੜਾਹਟ ਹੁੰਦੀ ਆ ਕਿ ਬੱਚੇ ਦੇ ਸਕੂਲ ਚੋਂ ਫੋਨ ਆਇਆ ਹੁਣ ਤਾਂ ਛੱਡ ਕੇ ਆਏ ਆ ਬੱਚੇ ਨੂੰ ਸਿਰਫ ਇੰਨੀ ਇੱਕ ਗੱਲ ਪਿੱਛੇ ਕਿ ਯੂਨੀਫਾਰਮ ਰੋਂਗ ਪਾ ਲਈ ਆ ਉਹ ਵੀ ਯੂਨੀਫਾਰਮ ਪਾਈ ਹੋਈ ਆ ਇਹਨਾਂ ਨੇ ਸਾਡੇ ਬੱਚਾ ਨੂੰ ਇਗਜ਼ਾਮਸ 'ਚ ਨਹੀਂ ਬੈਠਣ ਦਿੱਤਾ ਇਹ ਕਿਹੜੇ ਰੂਲ 'ਚ ਲਿਖਿਆ ਹੋਇਆ ਕਿ ਜੋ ਤੁਨੇ ਆਪਣੇ ਰੂਲ ਬਣਾਏ ਹੋਏ ਨੇ ਉਹਨਾਂ ਨੂੰ ਬੱਚੇ ਦੇ ਅਗਰ ਯੂਨੀਫਾਰਮ ਅੱਗੇ ਪਿੱਛੇ ਹੋ ਗਈ ਤਾਂ ਤੁਸੀਂ ਉਹਨਾਂ ਨੂੰ ਬੈਠਣ ਨਹੀਂ ਦਿਓਂਗੇ ਇਗਜ਼ਾਮਸ ਦੇ ਵਿੱਚ ਇਹ ਸਕੂਲ ਦਾ ਬਹੁਤ ਹੀ ਪ੍ਰਸ਼ਾਸਨ ਜਿਹੜਾ ਇਹਨਾਂ ਦਾ ਮੈਨੇਜਮੈਂਟ ਬਹੁਤ ਖਰਾਬ ਆ ਕਈ ਪੇਰੈਂਟਸ ਸਾਨੂੰ ਦੱਸਦੇ ਨੇ ਹਾਲਾਂਕਿ ਅਸੀਂ ਉੱਪਰ ਵਾਲੇ ਦੀ ਧਿਆਨ ਨਾਲ ਹਰ ਸਾਲ ਦੀ ਪੂਰੀ ਇਕੱਠੀ ਫੀਸ ਭਰਦੇ ਆ ਬਟ ਬਹੁਤ ਵਾਰ ਬਹੁਤ ਪੇਰੈਂਟਸ ਦੱਸਦੇ ਨੇ ਕਿ ਅਗਰ ਕਿਸੇ ਬੱਚੇ ਦੀ ਥੋੜਾ ਬਹੁਤ ਵੀ ਫੀਸ ਲੇਟ ਹੋ ਜਾਂਦੀ ਆ ਇਹਨਾਂ ਵੱਲੋਂ ਧਮਕੀ ਦਿੱਤੀ ਜਾਂ ਅਸੀਂ ਬੱਚੇ ਨੂੰ ਇਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਵਾਵਾਂਗੇ ਕਈ ਪੇਰੈਂਟਸ ਜਿਹੜੇ ਇਦਾਂ ਦੇ ਹੈਗੇ ਨੇ ਜੋ ਨੌਕਰੀ ਸੁਧਾਨੇ ਕਈਆਂ ਦੀਆਂ ਨੌਕਰੀਆਂ ਦੇ ਵਿੱਚ ਕਈ ਵਾਰ ਸੈਲਰੀ ਅੱਗੇ ਪਿੱਛੇ ਹੋ ਜਾਂਦੀ ਆ ਇਹ ਬਿਲਕੁਲ ਕੰਪਰੋਮਾਈਜ਼ ਨਹੀਂ ਕਰਦੇ ਉਹਨਾਂ ਦੇ ਨਾਲ ਇਹ ਸਕੂਲ ਦੇ ਉੱਪਰ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ ਜਲਦ ਤੋਂ ਜਲਦ ਇਹਨੂੰ ਨੋਟਿਸ ਜਾਰੀ ਕੀਤਾ ਜਾਵੇ ਅਸੀਂ ਵੀ ਹੁਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਜੋ ਵੀ ਹੋਏਗਾ ਆਪਣਾ ਐਕਸ਼ਨ ਲਵਾਂਗੇ